ਅੱਜ ਆਪਾਂ ਗੱਲ ਕਰਦੇ ਹਾਂ ਕੰਗਨਾ ਰਣੌਤ ਦੇ ਵੱਜੇ ਥੱਪੜ ਦੀ। ਅੱਜ ਬੜਿਆਂ ਨੂੰ ਦੁੱਖ ਲੱਗਦਾ ਗਾ ਕਿ ਉਹਦੇ ਥੱਪੜ ਮਾਰਿਆ ਗਾ। ਅੱਜ ਮੈਂ ਤੁਹਾਨੂੰ ਜਿਹੜੀ ਵੀਡੀਓ ਸਾਰੀ ਇਹ ਜ਼ਰੂਰ ਦੇਖਣਾ, ਸਕਿੱਪ ਨਾ ਕਰਨਾ ਵੀਡੀਓ ਨੂੰ। ਤੇ ਬੜਾ ਜਿਹੜਾ ਆਪਣੇ ਤੇ ਜਿਹੜਾ ਇਹ ਜ਼ੁਲਮ ਪਹਿਲਾਂ ਆਪਾਂ ਝੱਲਿਆ ਪੰਜਾਬੀਆਂ ਨੇ ਤੇ ਹੁਣ ਵੀ ਝੱਲ ਰਹੇ ਆ। ਤੁਹਾਨੂੰ ਮੈਂ ਕੱਲੀ ਕੱਲੀ ਗੱਲ ਦਾ ਵੇਰਵਾ ਦਿੰਦਾ, ਤੁਸੀਂ ਵੀਡੀਓ ਤੱਕ ਬਣੇ ਰਹੋ। 1984 ਦੇ ਵਿੱਚ ਇੰਦਰਾ ਗਾਂਧੀ ਨੇ ਹਮਲਾ ਕੀਤਾ ਦਰਬਾਰ ਸਾਹਿਬ ਤੇ, ਹਜ਼ਾਰਾਂ ਬੇਦੋਸ਼ੇ ਜਿਹੜੇ ਸਿੱਖ ਮਾਰੇ ਗਏ। ਉਸ ਦਾ ਬਦਲਾ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਨੇ ਲਿੱਤਾ 31 ਅਕਤੂਬਰ 1984 ਨੂੰ। ਉਸ ਤੋਂ ਬਾਅਦ ਨਵੰਬਰ ਦੇ ਵਿੱਚ 1 ਨਵੰਬਰ ਤੋਂ 3 ਨਵੰਬਰ ਤੱਕ ਰਾਜੀਵ ਗਾਂਧੀ ਨੇ ਦਿੱਲੀ ਦੇ ਵਿੱਚ ਗਲਾਂ 'ਚ ਟਾਇਰ ਪਾ ਪਾ ਸਾਡੇ ਨੌਜਵਾਨ, ਭੈਣ, ਬਜ਼ੁਰਗ, ਬੱਚਿਆਂ ਦੇ ਅੱਗਾਂ ਲਾਈਆਂ ਗਈਆਂ ਨੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ। ਰਾਜੀਵ ਗਾਂਧੀ ਦਾ ਫਿਰ ਬਿਆਨ ਆਉਂਦਾ, ਕਹਿੰਦਾ ਜਦੋਂ ਵੱਡਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਤੇ ਉਸ ਤੋਂ ਬਾਅਦ ਸਾਡੇ ਨਾਲ 90-92 ਦੇ ਵਿੱਚ ਕੀ ਕੀ ਕੀਤਾ ਇਹਨਾਂ ਸਰਕਾਰਾਂ ਨੇ, ਕਿੰਨੇ ਨੌਜਵਾਨ ਚੱਕ ਚੱਕ ਕੇ ਮਾਰੇ। ਅੱਜ ਤੱਕ ਕਿਸੇ ਨੂੰ ਕੋਈ ਨਿਆਂ ਨਹੀਂ ਮਿਲਿਆ, ਕੋਈ ਬੋਲਿਆ ਨਹੀਂ। ਜੇਕਰ ਇੱਕ ਸਿੱਖ, ਇੱਕ ਪੰਜਾਬੀ ਆਪਣੇ ਕੀਤੇ ਹੋਏ ਜ਼ੁਲਮਾਂ ਦਾ ਬਦਲਾ ਲੈ ਲਵੇ, ਆਪਣੇ ਡੁੱਲ੍ਹੇ ਹੋਏ ਖੂਨ ਦਾ ਬਦਲਾ ਲੈ ਲਵੇ, ਤਾਂ ਉਹ ਅੱਤਵਾਦੀ, ਉਹ ਵੱਖਵਾਦੀ, ਉਹ ਉਗਰਵਾਦੀ। ਜੇ ਕੰਗਨਾ ਰਣੌਤ ਵਰਗੀਆਂ ਸਰੇਆਮ ਭੌਂਕੀ ਜਾਣ, ਸਾਡੀਆਂ ਧੀਆਂ ਭੈਣਾਂ ਨੂੰ ਮੰਦਾ ਬੋਲ ਬੋਲਣ। ਇੱਕ ਆਹ ਨੈਂਸੀ ਜੀ ਆ, ਕੈਨੇਡਾ ਕਨੂਡਾ ਤੋਂ ਕਿੱਥੇ ਆ, ਉਹ ਬੈਠੀ ਆ, ਉਹ ਸਰੇਆਮ ਕਿਸ ਤਰ੍ਹਾਂ ਬਕਵਾਸ ਕਰ ਰਹੀ ਆ। ਤੇ ਹੋਰ ਜਿਹੜੇ ਹਿੰਦੂ ਨੇ ਬਹੁਤੇ ਜ਼ਿਆਦੇ ਬੈਠੇ ਨੇ, ਜਿਹੜੇ ਆਪਣੀਆਂ ਸ਼ਿਵ ਸੈਨਾ ਬਣਾਈ ਬੈਠੇ ਨੇ, ਰੋਜ਼ ਸਿੱਖਾਂ ਦੇ ਖਿਲਾਫ ਭੌਂਕਦੇ ਨੇ। ਸਰਕਾਰਾਂ ਕੋਈ ਐਕਸ਼ਨ ਨਹੀਂ ਲੈਂਦੀਆਂ। ਧਰਨੇ, ਆਪਣੇ ਕਿਸਾਨੀ ਧਰਨੇ ਦੌਰਾਨ ਸਾਡੇ ਨੌਜਵਾਨਾਂ ਦੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਕੋਈ ਹਿੰਦੁਸਤਾਨ ਨਹੀਂ ਹੱਲਿਆ, ਕਿਸੇ ਦੀ ਧਰਤੀ ਨਹੀਂ ਹੱਲੀ, ਕੋਈ ਦਿੱਲੀ ਨਹੀਂ ਹੱਲੀ। ਪਰ ਇੱਕ ਥੱਪੜ ਦੇ ਵੱਜਣ ਦੇ ਨਾਲ ਅੱਜ ਸਾਰਿਆਂ ਨੂੰ ਦੁੱਖ ਲੱਗ ਰਿਹਾ ਹੈਗਾ ਕਿ ਕਿਉਂ ਉਹਦੇ ਲੱਪੜ ਮਾਰਿਆ ਗਿਆ। ਹਿਮਾਚਲ ਦੇ ਵਿੱਚ ਕਪਲ ਜੋੜੇ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਿਆ ਗਿਆ ਤੇ ਕਿਸੇ ਮੀਡੀਆ ਤੇ ਖਬਰ ਨਹੀਂ ਚੱਲੀ ਤੇ ਕਿਸੇ ਨੂੰ ਦੁੱਖ ਨਹੀਂ ਲੱਗਿਆ। ਕਹਿੰਦੇ ਜੀ ਇਸ ਕਰਕੇ ਮਾਰਿਆ ਗਿਆ, ਉਹਨਾਂ ਨੂੰ ਕੁੱਟਿਆ ਗਿਆ ਕਿ ਕੰਗਨਾ ਰਣੌਤ ਦੇ ਥੱਪੜ ਮਾਰਿਆ।
ਇਹਦਾ ਮਤਲਬ ਤਾਂ ਫਿਰ ਇਹ ਹੋ ਗਿਆ, ਜੇ ਇੱਕ ਬੰਦਾ ਕੋਈ ਗੁੱਸੇ ਦੇ ਵਿੱਚ ਆ ਕੇ ਕਿਸੇ ਨੂੰ ਕੁਛ ਕਹਿੰਦਾ ਤੇ ਤੁਸੀਂ ਸਾਰੀ ਕਮਿਊਨਿਟੀ ਨੂੰ, ਸਾਰੀ ਸਿੱਖ ਕੌਮ ਨੂੰ ਇਸ ਤਰ੍ਹਾਂ ਤੁਸੀਂ ਪਹਿਲਾਂ ਵਾਂਗੂ, 84 ਵਾਂਗੂ, ਜਿਸ ਤਰ੍ਹਾਂ ਪਹਿਲਾਂ ਕਹਿੰਦੇ ਰਹੇ ਆ ਹਿੰਦੂ, ਵੀਡੀਓ ਪਈਆਂ ਮੇਰੇ ਕੋਲੇ, ਵੀ 84 ਯਾਦ ਕਰਾਵਾਂਗੇ, ਅਸੀਂ 84 ਯਾਦ ਕਰਾਵਾਂਗੇ। ਸਾਡੀ ਸਿੱਖ ਕੌਮ ਪਤਾ ਨਹੀਂ ਕਿੱਥੇ ਮਰੀ ਪਈ ਆ, ਅੱਜ ਤੱਕ ਜਾਗਦੀ ਨਹੀਂ। ਅਸੀਂ ਧੜਿਆਂ ਦੇ ਵਿੱਚ ਵੰਡੇ ਗਏ, ਸਾਡੀਆਂ ਅੱਡ ਅੱਡ ਟਕਸਾਲਾਂ ਹੋ ਗਈਆਂ, ਸਾਡਾ ਆਹ ਪਰੰਪਰਾ ਹੋ ਗਈ, ਸਾਡੀ ਫਲਾਨਾ ਹੋ ਗਈ, ਧਮਕਾ ਹੋ ਗਿਆ। ਇੱਥੇ ਨਿੱਤ ਜਿਹੜੇ ਨੇ ਹਜ਼ਾਰਾਂ ਸਾਧਾਂ ਦਾ ਵਗ ਫਿਰਦਾ ਸਾਡੇ ਸਿੱਖ ਕੌਮ ਦੇ ਵਿੱਚ, ਤੇ ਉਹ ਘੁਣ ਵਾਂਗੂ ਸਿੱਖ ਕੌਮ ਨੂੰ ਲੱਗੇ ਹੋਏ ਨੇ। ਤੇ ਸਾਡਾ ਜਿਹੜਾ ਪਰਸੈਂਟ ਆ, 2% ਕਹਿੰਦੇ ਸੀ, ਸਾਡਾ ਤਾਂ 1% ਤੋਂ ਵੀ ਘੱਟ ਆ ਸਿੱਖ ਕੌਮ। ਪਰ ਜਿਹੜੇ ਲੋਕ ਅੱਜ ਇਹ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਕਿ ਹਿਮਾਚਲ ਦੇ ਵਿੱਚ ਸਿੱਖਾਂ ਨੂੰ ਕੁੱਟਿਆ ਜਾਊਗਾ ਜਾਂ ਕੁੱਟਿਆ ਜਾ ਰਿਹਾ, ਵੀ ਉੱਧਰ ਸਿੱਖ ਨਾ ਜਾਣ, ਤੇ ਮੈਂ ਪਹਿਲਾਂ ਦੱਸ ਦੇਣਾ ਚਾਹੁੰਦਾ ਕਿ ਸਿੱਖ ਕੌਮ ਪਹਿਲਾਂ ਵਾਰ ਕਿਸੇ ਤੇ ਕਰਦੀ ਨਹੀਂ ਤੇ ਫਿਰ ਆਪਣਾ ਹੱਕ ਲਏ ਬਿਨਾਂ ਛੱਡਦੀ ਨਹੀਂ। ਜਿਸ ਤਰ੍ਹਾਂ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਫਿਰ ਸਾਨੂੰ ਟੀਸੀ ਵਾਲਾ ਬੇਰ ਵੀ ਲਾਹੁਣਾ ਆਉਂਦਾ ਗਾ। ਇਹ ਕੀ ਗੱਲ ਆ? ਥੱਪੜ ਵੱਜਿਆ ਇੱਕ ਕੰਗਨਾ ਰਣੌਤ ਦੇ, ਜਿਹੜੀ ਬਕਵਾਸ ਕਰਦੀ ਸੀ ਸਿੱਖਾਂ ਦੇ ਖਿਲਾਫ, ਜ਼ਹਿਰ ਉਗਲਦੀ ਸੀ ਹਰ ਵਕਤ, ਤੇ ਤੁਸੀਂ ਸਾਡੇ ਸਾਰੇ ਪੰਜਾਬੀਆਂ ਨੂੰ ਮਾਰਨਾ ਚਾਹੁੰਦੇ ਹੋ, ਸਿੱਖਾਂ ਨੂੰ ਮਾਰਨਾ ਚਾਹੁੰਦੇ ਹੋ। ਤੇ ਸਾਡੇ ਜਿਹੜੇ ਸਿੱਖ ਨੇ, ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਦੇਖਣ ਨੂੰ ਤਾਂ ਸਿੱਖ ਲੱਗਣਗੇ ਤੁਹਾਨੂੰ, ਕਿਉਂਕਿ ਪੱਗਾਂ, ਦਸਤਾਰਾਂ, ਦਾੜ੍ਹੀਆਂ ਵੀ ਹੈਗੀਆਂ ਨੇ, ਉੱਤੋਂ ਦੀ ਕਿਰਪਾਨਾਂ ਗਾਤਰੇ ਵੀ ਹੈਗੇ ਨੇ, ਪਰ ਉਹਨਾਂ ਦਾ ਜਿਹੜੇ ਸਾਰੇ ਉਹ ਨੇ ਦਿੱਲੀ ਦੇ ਦੱਲੇ ਨੇ, ਦਲਾਲ ਨੇ। ਉਹਨਾਂ ਨੂੰ ਕੰਗਨਾ ਰਣੌਤ ਦਾ ਦੁੱਖ ਲੱਗਦਾ ਗਾ ਤੇ ਉਹਨਾਂ ਨੂੰ ਸਾਡੇ ਨੌਜਵਾਨ ਮਾਰਿਆ ਹੋਇਆਂ ਦਾ, ਸ਼ੁਭਕਰਨ ਸਿੰਘ ਜਿਹੜਾ ਸਿੱਧੀ ਗੋਲੀ ਨਾਲ ਮਾਰਿਆ ਗਿਆ, ਜਾਂ ਸਾਡੇ ਹਜ਼ਾਰਾਂ ਪਹਿਲਾਂ ਨੌਜਵਾਨ ਮਾਰੇ ਗਏ ਨੇ 1990-92 ਦਹਾਕੇ ਤੱਕ ਬੇਅੰਤੇ ਸਰਕਾਰ ਵੱਲੋਂ, ਪਰ ਕਿਸੇ ਨੂੰ ਉਦੋਂ ਦੁੱਖ ਨਹੀਂ ਲੱਗਿਆ, ਕਿਸੇ ਨੇ ਅੱਜ ਤੱਕ ਰੌਲਾ ਨਹੀਂ ਪਾਇਆ ਕਿ ਭਾਈ ਪਿੰਡਾਂ ਦੇ ਪਿੰਡ ਖਾਲੀ ਕਰਤੇ। ਦੱਸੋ ਕੌਣ ਬੋਲਿਆ? ਕਹਿੰਦੇ ਪਿਛਲੀਆਂ ਗੱਲਾਂ ਭੁੱਲ ਜਾਓ। ਤੇ ਜੇਕਰ ਪੰਜਾਬੀ ਸਿੱਖ ਕੌਮ ਆਪਣਾ ਬਦਲਾ ਲੈ ਲੈਂਦੀ ਆ ਤਾਂ ਉਹਨੂੰ ਅੱਤਵਾਦੀ ਦਾ ਖਿਤਾਬ ਦਿੱਤਾ ਜਾਂਦਾ। ਜੇਕਰ ਹਿੰਦੂ ਕੋਈ ਕੁੱਟੇ, ਹੁਣ ਹਿਮਾਚਲ ਦੇ ਵਿੱਚ ਨੌਜਵਾਨ ਤੇ ਇੱਕ ਉਹਦੀ ਮਹਿਲਾ ਨਾਲ ਸੀ, ਕਪਲ ਜੋੜਾ ਕੁੱਟਿਆ ਗਿਆ, ਤੇ ਉੱਥੋਂ ਕਿਉਂ ਨਹੀਂ ਬਿਆਨ ਦਿੱਤਾ ਸਾਡੇ ਜਿਹਨੇ ਪੱਗਾਂ ਵਿੱਚ ਸਿਰ ਫਸਾਏ ਨੇ ਕਿ ਜਿਹੜਾ ਹਿਮਾਚਲ ਦੇ ਵਿੱਚ ਅੱਤਵਾਦ ਆ ਗਿਆ? ਹਿਮਾਚਲ ਵਾਲਿਆਂ ਨੂੰ ਅੱਤਵਾਦੀ ਕਿਉਂ ਨਹੀਂ ਕਿਹਾ? ਇੱਕ ਥੱਪੜ ਵੱਜਿਆ, ਉਹ ਅੱਤਵਾਦੀ ਹੋ ਗਿਆ। ਜਿਨ੍ਹਾਂ ਨੇ ਬੁਰੀ ਤਰ੍ਹਾਂ ਉੱਥੇ ਘੁੰਮਣ ਗਿਆ ਜੋੜਾ ਗਾ ਜਿਹੜਾ ਪੰਜਾਬੀ, ਉਹਨੂੰ ਕੁੱਟਿਆ ਤਾਂ ਉਹ ਅੱਤਵਾਦ ਆ।
ਇਹ ਸਾਨੂੰ ਜਿਹੜਾ ਹੈਗਾ ਇਹ ਗੱਲਾਂ ਸਾਰੀਆਂ ਸੋਚਣੀਆਂ ਪੈਣਗੀਆਂ, ਸਿੱਖ ਕੌਮ ਨੂੰ ਆਪਣੇ ਧੜੇਬੰਦੀਆਂ ਛੱਡਣੀਆਂ ਪੈਣਗੀਆਂ। ਜੇ ਤੁਸੀਂ ਬਚਣਾ ਚਾਹੁੰਦੇ ਹੋ, ਜੇ ਤੁਸੀਂ ਇਸ ਮੁਲਕ ਦੇ ਵਿੱਚ ਰਹਿਣਾ ਚਾਹੁੰਦੇ ਹੋ। ਇਸ ਕਰਕੇ ਲੋਕ ਜਿਹੜੇ ਨੇ, ਆਪਾਂ ਕਹਿੰਦੇ ਆ, ਉਹਨਾਂ ਦੇ ਖਿਲਾਫ ਵੀ ਬੋਲਦੇ ਆ ਕਿ ਲੋਕ ਖਾਲਿਸਤਾਨ ਦੀ ਮੰਗ ਕਰਦੇ ਨੇ, ਪਰ ਅੱਕੇ ਨਾ ਅੱਕਿਆ ਕੋਈ ਬੰਦਾ ਕੋਈ ਨਾ ਕੋਈ ਰਾਹ ਅਪਣਾਉਂਦਾ ਗਾ। ਉਹਨਾਂ ਨੂੰ ਮਹਿਸੂਸ ਹੁੰਦਾ ਗਾ ਕਿ ਸਾਡਾ ਜਿਹੜਾ ਇੱਥੇ ਜੈਨੋਸਾਈਡ ਕੀਤਾ ਗਿਆ ਗਾ, ਸਾਡਾ ਕਤਲੇਆਮ ਕੀਤਾ ਗਿਆ, ਸਾਡੇ ਉੱਤੇ ਜਿਹੜਾ ਯੂਏਪੀਏ ਵਰਗੇ ਕੇਸ ਪੈਂਦੇ ਨੇ, ਸਾਨੂੰ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਵਿੱਚ ਭੇਜਿਆ ਜਾਂਦਾ ਗਾ, ਪਰ ਜਿਹੜਾ ਸਿੱਖਾਂ ਦੇ ਖਿਲਾਫ ਭੌਂਕਦੇ ਨੇ ਇੱਥੇ ਆਹ ਟੰਡਨ ਟੁੰਡਨ ਵਰਗੇ, ਇੱਕ ਉਹ ਗੰਜਾ ਜਿਹਾ ਗਾ, ਇੱਕ ਆਹ ਮੰਡ ਜਿਹਾ ਗਾ ਗੰਦ ਜਿਹੜਾ ਲੁਧਿਆਣੇ ਵਾਲਾ, ਤੇ ਇੱਕ ਆਹ ਨੈਨਸੀ ਗਰੇਵਾਲ ਪਤਾ ਨਹੀਂ ਕਿੱਥੇ ਬੈਠੀ ਆ। ਜੇ ਇਹਨਾਂ ਨੂੰ ਦਰਜਨ ਦੇ ਕਰੀਬ ਨੇ ਜਿਹੜੇ ਇਹ ਵਿਅਕਤੀ, ਇਹਨਾਂ ਦੇ ਨਾਂ ਹੀ ਅਵੱਲੇ ਨੇ, ਇਹਨਾਂ ਦੇ ਨਾਂ ਦਾ ਹੀ ਪਤਾ ਨਹੀਂ ਵੀ ਕਿਹਦੇ ਜੰਮੇ ਆ, ਕਿਹਦੇ ਜਾਏ ਨੇ ਇਹ। ਇਹ ਸਿੱਖਾਂ ਦੇ ਖਿਲਾਫ ਬਕਵਾਸ ਕਰਦੇ ਨੇ, ਮੰਨ ਲਓ ਸਰੇਆਮ। ਪਰ ਕਿਤੇ ਕਿਤੇ ਸਿੱਖ ਨੂੰ ਜਿਹੜਾ ਨੇ ਅੱਜ ਕੰਗਨਾ ਰਣੌਤ ਦੇ ਵੱਜੇ ਥੱਪੜ ਤੇ ਦੁੱਖ ਮਨਾਇਆ, ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਪੱਗਾਂ ਬੰਨ੍ਹੀਆਂ ਹੋਈਆਂ ਨੇ, ਕਹਿੰਦੇ ਅਸੀਂ ਸਿੱਖ ਹਾਂ, ਤੇ ਉਹ ਕੰਗਨਾ ਰਣੌਤ ਦੇ ਹੱਕ ਵਿੱਚ ਖੜ੍ਹੇ ਆ। ਜੇ ਕੋਈ ਬੀਬੀ ਕੁਲਵਿੰਦਰ ਕੌਰ, ਸਾਡੀ ਭੈਣ ਕੁਲਵਿੰਦਰ ਕੌਰ ਦੇ ਹੱਕ ਵਿੱਚ ਖੜ੍ਹ ਗਿਆ, ਤਾਂ ਉਹਨੂੰ ਕਹਿ ਤਾ ਕਿ ਤੂੰ ਭੈਣੇ ਡੋਲੀਂ ਨਾ, ਤੈਨੂੰ ਜੇਕਰ ਕੋਈ ਕਹਿੰਦਾ ਗਾ ਕੁਛ, ਤੂੰ ਇਸ ਤੇ ਆਪਣਾ ਜਿਹੜਾ ਸਟੈਂਡ ਆ ਉਹ ਕਾਇਮ ਰੱਖੀਂ, ਅਸੀਂ ਤੈਨੂੰ ਨੌਕਰੀ ਵੀ ਦੇਵਾਂਗੇ, ਰੁਪਈਏ ਵੀ ਦੇਵਾਂਗੇ। ਕੀ ਇਹ ਮਾੜੀ ਗੱਲ ਆ? ਜਦੋਂ ਸਾਡੀਆਂ ਧੀਆਂ ਭੈਣਾਂ ਬਾਰੇ ਉਹ ਕੰਗਨਾ ਰਣੌਤ ਬਕਵਾਸ ਕਰਦੀ ਸੀ, ਉਦੋਂ ਤੁਸੀਂ ਕਿੱਥੇ ਮਰੇ ਸੀ? ਉਦੋਂ ਤੁਹਾਡੀ ਬੋਲਤੀ ਕਿਉਂ ਬੰਦ ਹੋਈ ਸੀ ਉਦੋਂ? ਹੁਣ ਬੜਾ ਤੁਹਾਨੂੰ ਦੁੱਖ ਲੱਗਿਆ ਗਾ। ਚਾਹੇ ਤੁਸੀਂ ਕਹਿੰਦੇ ਹੋ ਸਾਡੇ ਨੂੰ ਕਿੰਨੇ ਕੁ ਕੁੱਟ ਲਓਗੇ, ਜੇਕਰ ਹਿਮਾਚਲ 'ਚ ਜਾਂਦਿਆਂ ਨੂੰ ਤੁਸੀਂ ਕੁੱਟੋਗੇ, ਕਿੰਨੇ ਕੁ ਨੂੰ ਕੁੱਟ ਲਓਗੇ? ਫਿਰ ਸਿੱਖ ਕੌਮ ਬਦਲਾ ਲੈਣਾ ਜਾਣਦੀ ਆ, ਜਿਸ ਤਰ੍ਹਾਂ ਪਹਿਲਾਂ ਬਦਲੇ ਲੈਤੇ ਨੇ ਕੌਮ ਨੇ। ਤੇ ਫਿਰ ਆਪਣੇ ਵਾਰੀ ਨਾ ਫਿਰ ਮੂੰਹ ਜਿਹਾ ਟੱਡਿਓ, ਫਿਰ ਨਾ ਕਹੋ ਇੱਥੇ ਅੱਤਵਾਦ ਆ, ਇੱਥੇ ਉਗਰਵਾਦ ਆ। ਫਿਰ ਉਗਰਵਾਦ ਤੇ ਅੱਤਵਾਦ ਦਾ ਟੈਗ ਤੁਸੀਂ ਲਾ ਦਿੰਦੇ ਹੋ। ਜੇ ਕੋਈ ਆਪਣੇ ਹੱਕਾਂ ਦੀ ਗੱਲ ਕਰਦਾ, ਜੇ ਆਪਣਾ ਕੋਈ ਹੱਕ ਲੈਣਾ ਜਾਣਦਾ ਗਾ, ਤੇ ਫਿਰ ਉਹ ਅੱਤਵਾਦ ਹੋ ਜਾਂਦਾ ਗਾ ਤੁਹਾਡੇ ਲਈ, ਤੁਸੀਂ ਸੱਤਵਾਦੀ ਹੋ ਜਾਂਦੇ ਹੋ। ਤੁਸੀਂ ਸਾਡੇ, ਮੈਂ ਪਹਿਲਾਂ ਦੱਸ ਗਿਆ, ਕੋਹ ਕੋਹ ਕੇ ਨੌਜਵਾਨ ਸ਼ਹੀਦ ਕਰਤੇ, 4 ਲੱਖ ਦੇ ਕਰੀਬ ਜਿਹੜਾ 1984 ਤੋਂ ਲੈ ਕੇ 97, 98 ਤੱਕ ਜਿਹੜਾ ਮੁੰਡਾ ਮਾਰਿਆ ਗਿਆ, ਤੇ ਉਹਦਾ ਲੇਖਾ ਜੋਖਾ ਕੌਣ ਕਰੂਗਾ? ਕਿਸੇ ਨੇ ਗੱਲ ਛੇੜੀ ਅੱਜ ਤੱਕ? 25,000 ਲਾਸ਼ਾਂ ਦੀ ਇਕੱਲਿਆਂ ਦੀ ਸ਼ਨਾਖਤ ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਕਰ ਲਈ ਸੀ ਤੇ ਉਹਨੂੰ ਚੁੱਕ ਕੇ ਮਾਰ ਦਿੱਤਾ। ਤੇ ਸਾਡੇ ਜਿਹੜੇ ਕਹਿੰਦੇ ਆ ਕਿ 25,000 ਜਾਂ ਹੋਰ ਮਰਨਾ ਸੀ ਜਾਂ ਮਾਰਨਾ ਸੀ, ਨਹੀਂ, ਕਰੀਬ 1.5-2 ਲੱਖ ਦੇ ਕਰੀਬ ਮੁੰਡਾ 90 ਤੋਂ ਲੈ ਕੇ 98 ਤੱਕ ਮਾਰਿਆ ਗਿਆ। ਕੋਈ ਨਿਆਂ ਨਹੀਂ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਕਿਸੇ ਨੇ ਨਹੀਂ ਸੁਣੀ। ਇੱਕਾ ਦੁੱਕਾ ਜਿਹੜੇ ਥਾਣੇਦਾਰ ਨੇ ਜ਼ਾਲਮ, ਉਹਨਾਂ ਨੂੰ ਸਜ਼ਾ ਹੋਈ ਆ, ਪਰ ਉਹ ਵੀ ਨਾ ਮਾਤਰਾ ਹੋਈ ਆ ਤੇ ਉਹ ਜੇਲ੍ਹ ਚੋਂ ਫਿਰ ਬਾਹਰ ਆ ਕੇ ਬੈਠੇ ਨੇ।
ਜਿਹਨੇ ਸਾਡਾ ਘਾਣ ਕੀਤਾ ਗਾ। ਇਸ ਗੱਲ ਕੇ ਕਹਿਣਾ ਗਾ, ਸਿੱਖ ਕੌਮ ਨੂੰ ਵੀ ਜਿਹੜਾ ਚਾਹੀਦਾ ਗਾ ਕਿ ਆਪਣਾ ਜਿਹੜਾ ਹੈਗਾ ਇੱਕ ਇਕੱਠੇ ਹੋ ਜਾਓ ਜੇ ਤੁਸੀਂ ਬਚਣਾ ਚਾਹੁੰਦੇ ਹੋ। ਜੇ ਤੁਸੀਂ ਦਿੱਲੀ ਦੀ ਦਲਾਲੀ ਕਰੋਗੇ, ਜੇ ਤੁਸੀਂ ਦਿੱਲੀ ਦੇ ਨਾਲ ਰਹੋਗੇ, ਤਾਂ ਤੁਹਾਡਾ ਇੱਥੇ ਵੱਟਿਆ ਕੁਝ ਨਹੀਂ ਜਾਣਾ। ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਕਿਉਂਕਿ ਕਈਆਂ ਨੂੰ ਅੱਜ ਵੀ ਬੜੀਆਂ ਮਿਰਚਾਂ ਲੱਗ ਰਹੀਆਂ ਕੰਗਨਾ ਰਣੌਤ ਦੇ ਵੱਜੇ ਥੱਪੜ ਦੇ। ਪਰ ਜਦੋਂ ਸਾਡੇ ਥੱਪੜ ਮਾਰਦੇ ਆ, ਸਾਡੇ ਗੋਲੀਆਂ ਮਾਰਦੇ ਨੇ, ਉਦੋਂ ਇਹ ਕਿੱਥੇ ਜਾਂਦੇ ਨੇ? ਵਿਦਵਾਨ ਕਿੱਥੇ ਜਾਂਦੇ ਨੇ ਉਦੋਂ? ਕਿਹੜੀਆਂ ਖੁੱਡਾਂ 'ਚ ਬੈਠੇ ਹੁੰਦੇ ਨੇ? ਉਦੋਂ ਇਹਨਾਂ ਦੀਆਂ ਅੱਖਾਂ ਬੰਦ ਹੁੰਦੀਆਂ ਨੇ, ਉਦੋਂ ਮੂੰਹ ਬੰਦ ਹੁੰਦਾ ਇਹਨਾਂ ਦਾ। ਤੇ ਹੁਣ ਸਾਰੇ ਜਣਾ ਖਣਾ ਭੌਂਕਣ ਲੱਗ ਪਿਆ ਜੀ ਕੁਲਵਿੰਦਰ ਕੌਰ ਨੇ ਮਾੜਾ ਕੀਤਾ, ਮਾੜਾ ਕੀਤਾ। ਕੀ ਮਾੜਾ ਕੀਤਾ ਬਈ? ਉਹਨੂੰ ਗੁੱਸਾ ਆਇਆ, ਉਹਨੇ ਥੱਪੜ ਮਾਰਿਆ ਗਾ। ਜਾਂ ਫਿਰ ਥੱਪੜ ਦੀ ਮਾਰੇ ਦੀ ਵੀਡੀਓ ਵਾਇਰਲ ਕਿਉਂ ਨਹੀਂ ਕੀਤੀ? ਕਿੱਥੇ ਆ ਥੱਪੜ ਮਾਰਿਆ? ਪਹਿਲੀ ਗੱਲ ਤਾਂ ਮੈਂ ਇਹ ਮੰਨਦਾ, ਚਲੋ ਉਹਨੇ ਜੇ ਮਾਰ ਵੀ ਦਿੱਤਾ ਨਾ, ਉਹਦੀ ਵੀਡੀਓ ਜਨਤਕ ਹੋਈ ਆ, ਉਹਨੂੰ ਸਸਪੈਂਡ ਨਾਲ ਦੀ ਨਾਲ ਕਰਤਾ। ਜਿੰਨੀ ਉਹਨੂੰ ਸਜ਼ਾ ਮਿਲਣੀ ਸੀ ਕੁਲਵਿੰਦਰ ਕੌਰ ਨੂੰ, ਉਹ ਦੇ ਦਿੱਤੀ, ਸਸਪੈਂਡ ਕਰ ਦਿੱਤਾ। ਤੇ ਇਹ ਤੋਂ ਵੱਧ ਕੀ ਆ? ਜੇ ਤੁਸੀਂ ਹਿਮਾਚਲ ਗਏ ਸਿੱਖਾਂ ਨੂੰ ਕੁੱਟੋਗੇ ਜਾਂ ਪੰਜਾਬੀਆਂ ਨੂੰ ਕੁੱਟੋਗੇ ਜਾਂ ਸਾਨੂੰ ਦਬਕੇ ਮਾਰੋਗੇ ਕਿ ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ, ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਸਵਾ ਲੱਖ ਸੇ ਮੈਂ ਏਕ ਲੜਾਊਂ, ਤਬੇ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ। ਸਾਨੂੰ 1.25 ਲੱਖ ਦੇ ਨਾਲ ਲੜਨਾ ਆਉਂਦਾ। ਇਹ ਭੁਲੇਖਾ ਮਤ ਸੋਚਿਓ ਮਨ ਦੇ ਵਿੱਚ ਕਿ ਤੁਸੀਂ ਜਿਹੜਾ ਹੈਗਾ ਗਾ ਇੱਥੇ ਬਕਵਾਸ ਮਾਰੀ ਜਾਂਦੇ ਹੋ ਕਿ ਅਸੀਂ ਸਿੱਖ ਕੌਮ ਨੂੰ ਐਂ ਕਰਦੇ ਆ ਜੀ, ਉਹਦੇ ਹਿਮਾਚਲ ਦੇ ਵਿੱਚ ਐਂ ਕਰ ਦੇਣਗੇ, ਫਲਾਨਾ ਕਰ ਦੇਣਗੇ। ਇਹਦਾ ਸਾਨੂੰ ਬੜਾ ਡਰਾਵਾ ਨਾ ਦੇਵੋ। ਸਿੱਖ ਕੌਮ ਨੂੰ ਚਾਹੀਦਾ ਗਾ ਕਿ ਉਹਨਾਂ ਪਹਾੜੀਆਂ ਵੱਲ ਜਾਣ ਤੋਂ ਕਰਨ ਕੀ ਜਾਂਦੇ ਹੋ ਉੱਥੇ? ਕਿਉਂ ਧੱਕੇ ਖਾਣ ਜਾਂਦੇ ਹੋ ਤੁਸੀਂ ਉੱਥੇ? ਹੋਰ ਬਥੇਰਾ ਕੁਛ ਪਿਆ ਗਾ, ਗੁਰੂ ਘਰ ਪਏ ਨੇ ਸਾਡੇ, ਦਰਬਾਰ ਸਾਹਿਬ ਪਿਆ ਉੱਥੇ, ਹੋਰ ਬਥੇਰੀਆਂ ਜਿਹੜੀਆਂ ਜਗ੍ਹਾ ਨੇ ਘੁੰਮਣ ਲਈ, ਉੱਥੇ ਵਗ ਜਾਓ। ਪਰ ਨਹੀਂ, ਅਸੀਂ ਤਾਂ ਜਾਣ ਜਾਣ ਕੇ ਪੰਗੇ ਵੀ ਅਸੀਂ ਆਪ ਦੇ ਲੈਂਦੇ ਹਾਂ, ਉੱਥੇ ਜਾਂਦੇ ਹਾਂ। ਜਿਨ੍ਹਾਂ ਦੀ ਦੂਜੀ ਇੰਦਰਾ ਗਾਂਧੀ ਦੇ ਲੱਪੜ ਵੱਜਿਆ ਤੇ ਉਹਨਾਂ ਨੂੰ ਤਾਂ ਦੁੱਖ ਹੁਣ ਲੱਗਣਾ ਹੀ ਲੱਗਣਾ ਗਾ, ਉਹਨਾਂ ਨੇ ਤਾਂ ਆਪਣਾ ਜਿਹੜਾ ਕਰਾ ਕਰਨਾ ਗਾ। ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।